ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ cctv ਕੈਮਰੇ ਦੇ ਵਿੱਚ ਭੂਤ ਹੋਈ ਕੈਦ। ਦੇਖੋ ਤੁਸੀਂ ਇਸ ਵੀਡੀਓ ਦੇ ਵਿੱਚ ਕਿਵੇਂ ਇਹ ਆ ਰਹੀਆਂ ਹਨ ਗਾਵਾਂ। ਗਾਵਾਂ ਵੇਖ ਸਕਦੇ ਹੋ ਤੁਸੀਂ ਇਹ ਭੂਤ ਨੂੰ ਵੇਖ ਕੇ ਕਿਵੇਂ ਰਸਤਾ ਬਦਲਦੀਆਂ ਹਨ। ਹਰੇਕ ਲੋਕਾਂ ਦੇ ਅਲੱਗ-ਅਲੱਗ ਵਿਚਾਰ ਹਨ। ਕੋਈ ਕਹਿੰਦਾ ਹੈ ਇਹ ਫੇਕ ਵੀਡੀਓ ਹੈ, ਕੋਈ ਕਹਿੰਦਾ AI ਦੇ ਦੁਆਰਾ ਬਣਾਈ ਗਈ ਹੈ। ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸੋ ਵੀਡੀਓ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਇਹ ਵੀਡੀਓ cctv ਕੈਮਰੇ ਦੇ ਵਿੱਚ ਰਿਕਾਰਡ ਹੋਈ ਹੈ। ਤੁਸੀਂ ਵੀ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਦੇਵੋ। ਤੁਸੀਂ ਦੇਖ ਸਕਦੇ ਹੋ ਇਹ ਗਾਵਾਂ ਰੁਕ ਗਈਆਂ ਹਨ ਅਤੇ ਵੇਖਦੀਆਂ ਹਨ ਉੱਥੇ ਕੋਈ ਜਾਨਵਰ ਹੈ ਜਾਂ ਕੋਈ ਭੂਤ। ਤੁਸੀਂ ਦੇਖ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਓ ਤੇ ਆਪਣੇ ਵਿਚਾਰ ਦਿੰਦੇ ਜਾਓ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਇਸ ਦੇ ਐਂਡ 'ਤੇ ਹੀ ਪਤਾ ਲੱਗਦਾ ਹੈ ਕਿ ਇਹ ਵੀਡੀਓ ਦੇ ਵਿੱਚ ਭੂਤ ਹੈ ਜਾਂ ਕੋਈ ਜਾਨਵਰ ਹੈ ਜਾਂ ਕੋਈ AI ਦੇ ਦੁਆਰਾ ਬਣਾਈ ਗਈ ਹੈ। ਤੁਸੀਂ ਦੇਖ ਸਕਦੇ ਹੋ ਹੁਣ ਉਹ ਵੀਡੀਓ ਦੇ ਵਿੱਚ ਕੋਈ ਜਾਨਵਰ ਦਿਖ ਰਿਹਾ ਹੈ ਤੁਹਾਨੂੰ ਜਾਂ AI ਹੈ ਜਾਂ ਕੋਈ ਭੂਤ ਹੈ। ਹਰੇਕ ਲੋਕਾਂ ਦੇ ਅਲੱਗ-ਅਲੱਗ ਵਿਚਾਰ ਹਨ। ਤੁਸੀਂ ਵੀ ਆਪਣੇ ਵਿਚਾਰ ਦਿੰਦੇ ਜਾਓ ਕਮੈਂਟਾਂ ਦੇ ਵਿੱਚ। ਤੁਸੀਂ ਵੇਖ ਸਕਦੇ ਹੋ ਗਾਵਾਂ ਕਿਵੇਂ ਰੁਕ ਗਈਆਂ ਹਨ ਅਤੇ ਵੇਖਦੀਆਂ ਹਨ ਕਿ ਉੱਥੇ ਕੌਣ ਹੈ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਵੋ। ਇਹ ਗਾਵਾਂ ਰੁਕੀਆਂ ਹੋਈਆਂ ਹਨ, ਤੁਸੀਂ ਵੇਖ ਸਕਦੇ ਹੋ। ਦੇਖੋ ਅਚਾਨਕ ਹੀ ਉੱਥੇ ਕੋਈ ਜਾਨਵਰ ਹੈ, ਪਤਾ ਨਹੀਂ ਕਿਸੇ ਨੇ ਇਹ ਐਡਿਟ ਕਰੀ ਹੋਈ ਹੈ, ਪਰ ਇਹ cctv ਕੈਮਰੇ ਦੀ ਵੀਡੀਓ ਹੈ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਦੋਸਤਾਂ ਦੇ ਨਾਲ। ਅਤੇ ਇਹ ਵੀਡੀਓ ਇੱਕ ਜੰਗਲ ਦੇ ਵਿੱਚ ਬਣਾਈ ਗਈ ਹੈ, ਜੋ ਕਿ ਜੰਗਲ ਦੇ ਨੇੜੇ ਇੱਕ ਸੜਕ ਜਾ ਰਹੀ ਹੈ ਅਤੇ ਇਹ ਵੀਡੀਓ ਨੂੰ ਜੰਗਲ ਦੇ ਨੇੜੇ ਜੋ ਸੜਕ ਜਾ ਰਹੀ ਹੈ, ਇਹ ਵੀਡੀਓ ਨੂੰ ਕਾਫੀ ਦੂਰ ਤੋਂ ਜ਼ੂਮ ਕਰਕੇ ਰਿਕਾਰਡ ਕਰਿਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਇਹ ਜਾਨਵਰ ਕਿੰਨੇ ਡਰੇ ਹੋਏ ਹਨ। ਤੁਹਾਨੂੰ ਕੀ ਲੱਗਦਾ ਹੈ, ਇਹ ਕਿਸੇ ਨੇ ਮਜ਼ਾਕ ਕਰਿਆ ਹੋਇਆ ਹੈ ਜਾਂ ਰੀਅਲ ਵੀਡੀਓ ਹੈ? ਕਮੈਂਟਾਂ ਵਿੱਚ ਜ਼ਰੂਰ ਦੱਸੋ। ਆਲ ਚੈਨਲ ਸਬਸਕ੍ਰਾਈਬਰ ਕਰੋ।